ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਮਿੱਤਰੋ, ਸਵਾਗਤ ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਹੁਣ ਚੱਲਦੀ ਆ ਆਪਣੇ ਟਰੈਕਟਰ ਦੀ ਬਸ ਮੋਡੀਫਿਕੇਸ਼ਨ। ਇਹਨੂੰ ਇਹ ਗੇਅਰ ਪ੍ਰੋ ਕਰਨਾ ਹੈਗਾ। ਤੇ ਇਹਦਾ ਪਹਿਲਾਂ ਤੁਹਾਨੂੰ ਮੈਂ ਕਲਿੱਪ ਦਿਖਾਈ ਦਿੱਤੇ ਸੀ, ਉਹ ਆਪਾਂ ਸਰਸੋਂ ਸਮਾਨ ਲੈ ਕੇ ਆਏ ਸੀ ਉਹ। ਤੇ ਹੁਣ ਪਹਿਲਾਂ ਆਪਾਂ ਇਹਦੀਆਂ ਟਾਇਪਟਾਂ ਜਿਹੀਆਂ ਚੈੱਕ ਕਰਾਉਣੇ ਆ ਤੇ ਇੱਕ ਦੇਖਦੇ ਆ ਜਿਹੜਾ ਆਹ ਵੱਡਾ ਲੱਗਿਆ ਹੋਇਆ ਇੰਟਰਕੂਲਰ ਦਾ ਜੁਗਾੜ ਕਰਕੇ ਕੋਈ। ਤੇ ਫਿਰ ਤੁਹਾਨੂੰ ਅੱਗੇ ਅੱਗੇ ਦਿਖਾਉਣੇ ਆ ਵੀ ਗੇਅਰ ਕਿਵੇਂ ਕਰਾਂਗੇ। ਇਹਦਾ ਕਿੱਟ ਸਾਰੀ ਲੈ ਆਂਦੀ ਸੀ, ਆਪਾਂ ਨੂੰ ਸਰਸੋਂ ਮਿਲ ਗਈ ਸੀ। ਲਓ ਦੇਖ ਲਓ, ਆਹ ਇੰਟਰਕੂਲਰ ਆ ਇਹਦਾ, ਉਹ ਥੱਲੇ ਪਈਆਂ ਇਹਦੀਆਂ ਗਰਾਰੀਆਂ। ਤੇ ਦੇਖਦੇ ਆ। ਲਓ ਵੀ ਆ, ਲਓ ਵੀ ਖੋਲਤਾ ਸਾਰਾ, ਬਾਅਦ ਜੋੜ ਅੱਡ ਕਰਨ ਵਾਲਾ ਰਹਿ ਗਿਆ ਹੁਣ, ਪਰ ਦਿਖਾਉਣੇ ਆ ਤੁਹਾਨੂੰ ਅੱਗੇ। ਬਸ ਜੋੜ ਕਰ ਲਈਏ ਹੁਣ ਅੱਡ। ਆਹ ਨਟ ਕਰਤੇ ਢਿੱਲੇ, ਥੱਲੜ ਦੇ ਰਹਿ ਗਏ ਬਸ। ਚੱਲ ਮਿਸਤਰੀ ਆ ਜਾ, ਉਹਨੂੰ ਕਹਿ।
ਆਯੂ ਮਿਸਤਰੀ ਕਿਉਂ ਡਰਦਾ ਤੂੰ ਯਾਰ? ਸਾਡੇ ਪਿੰਡ ਵਾਲੇ ਗਏ ਨਹੀਂ ਯਾਰ ਅਜੇ।
ਲਓ ਵੀ ਕਰਤਾ ਅੱਡ। ਹਾਂ,
ਦੇਖੋ ਹੀ ਗਲਾਰੀਆਂ ਤੇਲ ਹੈ, ਨਵਾਂ ਨਵਾਂ ਤੇਲ ਹੈ।
ਕੋਈ ਗਰਾਰੀ ਤਾਂ ਨਹੀਂ ਆ? ਨਵਾਂ ਨਵਾਂ ਹੀ ਆ ਸਾਰਾ ਕੁਛ।
ਮੇਰੀ ਸਾਰੇ ਦੀ ਬਣਾ।
ਹੂੰ, ਇਹਦੇ ਸਾਰੇ ਉਹ ਬਸ ਆਈ ਚੋਂ ਆ ਹਾਂਡੀ ਲੈ ਕੇ ਉਹ ਸਮਾਨ ਨਿਕਲ ਜਾਣਾ ਵਿੱਚੋਂ। ਆਹ ਗਰਾਰੀਆਂ ਤਾਂ ਇੱਕ ਵੀ ਦੰਦਾ ਨਹੀਂ ਪੂਰਾ ਕਿਸੇ ਦਾ।
ਇਹ ਕਾਹਨੂੰ ਭੂਰਦੇ ਦੰਦੇ ਛੇ ਤਾਂ ਇਹਦਾ ਹੈਨਾ।
ਹੂੰ,
ਕੁਆਲਿਟੀ ਬਹੁਤ ਵਧੀਆ ਜੀ।
ਹਾਂ, ਸਹੀ ਹੈ।
ਕੁਆਲਿਟੀ ਵਧੀਆ ਵਾ।
ਇਹ jhonderee ਹੈ, jhonderee ਨਾ ਕਿ ਸਵਰਾਜ
ਹਾਂ,
ਜੌਂਡੀਅਰ
ਹੈ।
ਤੇ ਨਾ ਹੀ ਬਾਹਲਾ ਉਹ ਆ ਨਾ ਇਹਦੇ ਸੱਬਲਾਂ ਸੁਬਲਾਂ ਜਿਹੀਆਂ, ਕੁਛ ਵੀ ਨਹੀਂ।
ਆ। ਹੋਰ ਅੱਜ ਦਾ ਜੋੜ ਲਾਉਣਾ ਵੀ ਸੌਖਾ ਗਾ, ਨਹੀਂ ਦੂਜਿਆਂ ਦਾ ਸ਼ਾਫਟ ਹੀ ਪਿੱਛੋਂ ਲਿਆਉਣੀ ਪੈਂਦੀ ਆ।
ਹਾਂ, ਉਹ ਨਾ ਗਸ਼ਾਵਟ ਜੀ ਗਾਂਹ, ਹਾਂ, ਕਿਤੇ ਗਾਂਹ ਕਿਤੇ ਪਿਛਾਂਹ ਕਾਲੇ ਕਿ ਨਾ।
ਹੋਰ
ਉਹ ਇਹਦਾ ਸੌ ਜੁਗਾੜ ਵਧੀਆ।
ਹਾਂ, ਇਹ ਤਾਂ ਆਪ ਖੋਲ ਲੈਂਦਾ ਐ ਕਰਕੇ ਹੀ ਹਨਾ।
ਅੱਜ ਤਾਂ ਇਹ ਸੌਖਾ ਖੋਲ੍ਹਿਆ, ਇਕੱਲਾ ਜਾਣਾ ਤਾਂ ਸੌਖਾ ਖੁੱਲ੍ਹ ਜਾਂਦਾ ਹੈ।
ਹਾਂ ਹਾਂ।
ਕਾਲੇ ਜੈਨ ਦੀ ਤਾਂ ਮੈਨੂੰ ਲੱਗਦਾ ਲੋੜ ਹੀ ਨਹੀਂ ਪੈਣੀ ਯਾਰ।
ਉਹ ਆਪਾਂ ਲੈ ਆਂਦੇ ਸੀ।
ਨਹੀਂ, ਜੈਨ ਤਾਂ ਚਾਹੀਦਾ ਗੁਰੂ।
ਜਾਨ ਤਾਂ ਚਾਹੀਦਾ,
ਹਾਂ, ਜੈਨ ਤਾਂ ਚਾਹੀਦਾ।
ਰੰਗ ਇਹਦਾ ਐਂ ਪਿਆ
ਰੰਗ ਤਾਂ ਹੁਣ ਵੇਖਿਆ ਤੈਨੂੰ।
ਕੁਆਲਿਟੀ ਆ ਬਈ, ਐਵੇਂ ਨਹੀਂ ਇਹ ਦੂਜਿਆਂ ਨਾਲੋਂ ਦੋ ਲੱਖ ਮਹਿੰਗਾ।
ਹੂੰ ਸਵਰਾਜ ਸਾਰਾ ਅੱਠ ਲੱਖ।
ਇਹ ਉਹਨੇ ਦਾ ਉਹਨੇ ਦਾ ਤਾਂ ਪੰਜਾਹ ਪਾਵਰ ਦਾ ਆਉਂਦਾ, ਦੂਜਿਆਂ ਦੇ ਉਹਨੇ ਸੱਤਰ ਸੱਤਰ ਦੇ ਵੀ ਆ ਜਾਂਦੇ ਆ।
ਹਲੇ ਨਟ ਨੁਟ ਸਾਰੇ ਨਾ ਇੱਕੇ ਥਾਂ ਰੱਖੀ ਵੀਰੇ, ਚੰਗਾ।
ਨਹੀਂ, ਨਾਟ ਤਾਂ ਆਪਣੇ ਸਾਰੇ ਇੱਕ ਥਾਂ ਹੀ ਹੈ।
ਆਹੀ ਵਿੱਚ ਹੀ ਆ।
ਹਾਂ, ਭਾਵੇਂ ਡੱਬਾ ਹੋਰ ਲਿਆ ਦੇਣਾ ਅੱਗੇ।
ਨਹੀਂ ਨਹੀਂ, ਆ ਇਹਦੇ ਚ ਟਿਕ ਜੂ ਸਾਰਾ ਸਮਾਨ ਜੀ।
ਆ ਇੱਕ ਨਾਲ ਰਹਿ ਗਿਆ ਬਾਹ ਇਹਦਾ ਖੋਲਣ ਵਾਲਾ ਟੀਪੇ ਦਾ, ਉਹ ਪਿਛਲਾ ਆਹ ਦੋ ਪਏ।
ਨਹੀਂ, ਦੋ ਪਏ ਆ ਜੀ।
ਆਹ ਚੀਜ਼ ਨਹੀਂ ਆ ਰਹੀ।
ਨਾ ਫਿਰ ਆ ਆ ਵੀ ਬਦਲਣਾ ਪਊ ਗੇਅਰ ਵੀ ਇਹ? ਹਾਂ, ਕਿ ਇਸੇ ਜੀ ਪੈ ਜੂ ਆ ਦੂਜਾ? ਇਹ ਆਹ ਇਹਦੇ ਚ।
ਨਹੀਂ, ਆ ਹੈ ਚ ਪਈ। ਹਾਂ, ਆਹ ਪਾਤਾ ਉੱਤੇ ਤਾਂ
ਆਹ ਤਾਂ ਬੀ ਗੇਅਰ
ਅੱਛਾ, ਪਾ ਤਾ।
ਤਾਂ ਦਾ ਪਾਤਾ
ਬੀ ਪਾਤਾ ਦੇਖੋ।
ਹਾਂ ਹਾਂ, ਠੀਕ ਆ।
ਬਾਹੇ ਵਿੱਚ ਪਾਉਣਾ ਰਹਿੰਦਾ। ਉਹ ਤਾਂ ਕਰਤਾ ਗੇਅਰ ਪ੍ਰੋ।
ਅੱਛਾ, ਗੇਅਰ ਤੋਂ ਕਰਤਾ।
ਹਾਂ, ਇਹ ਤਾਂ ਪਾਤਾ।
ਠੀਕ ਆ। ਕੱਲ ਉੱਥੇ ਲੈ ਕੇ ਆਏ ਸੀ ਫਿਰ?
ਹਾਂਜੀ, ਇਹ ਉੱਥੇ ਲਿਆ ਸੀਗੇ, ਉੱਥੇ ਮਿਲ ਗਿਆ ਸੀ ਆਪਾਂ ਨੂੰ।
ਮਿਲ ਗਿਆ ਸਮਾਨ, ਇਹ ਤਾਂ ਕੁਦਰਤੀ ਟਰੈਕਟਰ ਮਿਲ ਗਿਆ ਤਾਂ ਖੁੱਲਿਆ ਵਾ।
ਨਾ ਕਿਸਮ ਕਿਸਮਤ ਚੰਗੀ ਸੀ ਹਨਾ ਕਾਲੇ।
ਨਹੀਂ, ਕਿਹੜਾ ਚੌਵੀ ਮਾਡਲ ਵਾਰ ਵਾਰ ਹੀ ਆਉਣੇ ਆ।
ਚੌਵੀ ਮਾਡਲ ਦਾ ਗੇਅਰ ਆ। ਆਹ ਲਓ ਬਈ, ਆਹ ਤੁਹਾਨੂੰ ਦਿਖਾ ਦਿੰਦੇ ਆ ਸਮਾਨ। ਆਹ ਹੈਗਾ ਗੇਅਰ ਪ੍ਰੋ ਦਾ, ਸਾਰੀ ਕਿੱਟ ਆ ਇਹ, ਇਕੱਲੇ ਕਰਾਉਣ ਪੈਣੇ ਉਹਨੂੰ ਛੱਡ ਕੇ।
ਟੋਕਰੇ ਪਾ ਕੇ ਲਿਆਂਦਾ ਵੀ ਦੱਸ।
ਨਹੀਂ ਨਹੀਂ, ਟੋਕਰਾ ਤਾਂ ਨਹੀਂ।
ਇੱਥੋਂ ਕੱਟਾ।
ਹੁਣ ਤਾਂ ਆਪਾਂ।
ਕਿਵੇਂ?
ਹਾਂਜੀ,
ਇਹ ਤਾਂ ਪੈਣੀ ਆ।
ਕਾਲੇ ਇਹਦਾ ਹੁਣ ਉਹ ਸ਼ਾਫਟਾਂ ਕੱਢੀਆਂ ਨਾ ਵਿੱਚੋਂ, ਆਪਾਂ ਉਦੋਂ ਪੂਰਾ ਉਹ ਕਰ ਦਾਂਗੇ, ਉਦੋਂ ਦੱਸ ਦਾਂਗੇ।
ਸਾਫ।
ਇਹ ਤਾਂ ਐਂ ਆ ਨਾ, ਉਹ ਜਿਹੜੇ ਕੱਲਾ ਕਹਿੰਦੇ ਆ ਵੀ ਡੀ ਗੇਅਰ, ਉਹ ਪਿੱਛੇ ਸ਼ਾਫਟ ਪਾ ਦਿੰਦੇ ਆ, ਪਰ ਉਹ 'ਚ ਲੋਡ ਬਹੁਤ ਲੈਂਦਾ ਟਰੈਕਟਰ, ਉਹ ਚੱਕਰ ਹੀ ਨਹੀਂ ਪੂਰੇ ਕਰਨਾ। ਟਰਾਲੀ ਟਰੂਲੀ ਦਾ ਖਿੱਚੀ ਖੜਾ ਫਿਰ ਉੱਥੇ।
ਉਹ ਕੁਛ ਹੁੰਦਾ ਵੀ ਤਾਂ
ਇੱਥੇ ਬੜਾ ਕੁਛ ਆ ਯਾਰ।
ਬੜਾ ਕੁਛ ਹੈ ਯਾਰ, ਤੂੰ ਵੀ
ਆਪਣੇ ਵਰਗਾ ਹੋ ਜੂ, ਕਾਲਾ ਨਹੀਂ ਹੋਊਗਾ। ਬਈ ਆ ਬੰਦਾ ਸਾਡਾ ਘਰੇ ਮੋਡੀਫਿਕੇਸ਼ਨ ਕਰਕੇ ਆਉਂਦਾ ਅਗਲੇ ਦੇ। ਆਹ ਵੀ ਦੇਖ ਲਓ, ਘਰੇ ਆ। ਤੇ ਜੇ ਕਿਸੇ ਨੇ ਕਰਾਉਣੀ ਹੋਵੇ, ਇਹਨਾਂ ਨਾਲ ਸੰਪਰਕ ਕਰ ਲਿਓ, ਇਹਦਾ ਨੰਬਰ ਤੁਹਾਨੂੰ ਦੇ ਦਾਂਗੇ।
ਇਹਦਾ ਨੰਬਰ ਦੇ ਦੇ ਯਾਰ। ਹੋਰ ਇਹਦਾ ਚੈਨਲ ਦਾ ਨਾਂ ਹੈਗਾ ਕਾਲਾ ਜੈਤੋ ਵਾਲਾ।
ਮਤਲਬ ਸਾਡੇ ਏਰੀਏ ਦੇ, ਮਤਲਬ ਬਠਿੰਡਾ, ਤਲਵੰਡੀ, ਭੁੱਚੋ, ਰਾਮਪੁਰਾ ਤੇ ਇੱਧਰ ਜੈਤੋ, ਫਰੀਦਕੋਟ ਤੱਕ।
ਚੈਨਲ ਦਾ ਨਾਂ ਦੱਸ ਦੇ ਇਹਦਾ।
ਉਹ ਜਗਾੜ ਲੁੱਟ ਕੇ ਰੱਖਿਆ ਯਾਰ।
ਲੈ ਲੈ
ਆ ਲੈ ਜਾਓ ਉੱਥੇ, ਆ ਲੈ ਜਾਓ।
ਹੈਰੀ ਆ ਜਾ।
ਹੱਥ ਲਿਬੜੇ ਉੱਥੇ ਰੱਖੀ ਚੱਲੋ।
ਚੱਕ ਯਾਰ।
ਵਾਹ।
ਲਓ ਵੀ ਆਹ ਕੱਢ ਲਿਆ ਸਾਰਾ ਸਮਾਨ। ਆਹ ਦੰਦਾ ਦੇਖ ਲਓ, ਇੱਕ ਵੀ ਖਰਾਬ ਨਹੀਂ। ਇਹ ਬਾਈ ਸਮਾਨ ਆਪਣੇ ਕੋਲੇ ਜੇ ਕਿਸੇ ਨੇ ਪੰਜਾਹ ਪੰਜਾਹ ਡੀ ਪੰਜਾਹ ਪੰਜਾਹ ਡੀ ਚ ਇਹੀ ਸਮਾਨ ਪੈਂਦਾ ਜੇ ਆਪਾਂ three ਸਪੀਡ ਕਰੀਏ ਕਿ
ਨਹੀਂ ਨਹੀਂ, ਇੰਨਾ ਲੱਗ ਤਰਵੰਜਾ ਦਾ ਪੈਂਦਾ ਮੋੜਨਾ ਆਪਾਂ।
ਕੱਲੇ ਉਹਦੇ, ਜੇ ਕਿਸੇ ਨੇ ਲੈਣਾ ਹੋਵੇ ਲੈ ਸਕਦਾ ਬਈ।
ਆ ਪਾਇਪ ਲੈ ਕੇ ਆ ਲਾ ਦੇ। ਉਹ ਤਾਂ
ਮੋੜ ਲਓ ਵੀ ਹਾਂਡੀ ਲਾ ਲਈ ਥੱਲੇ। ਉਹ ਚਾਟ ਖੋਲ ਕੇ ਦੇਖ ਲਾ ਕਾਲੇ, ਇਹ ਝਿਰੀ ਕਿੱਥੇ ਜਿਆ। ਲਓ ਵੀ ਆਹਾ ਪਿਆ ਆ ਬਈ ਹਾਂਡੀ। ਆ ਸੀਗਾ ਆਪਣਾ A B C D gear ਤੇ ਉਹ ਪਿਆ four ਸਪੀਡ, ਉਹ ਕੱਢਤਾ, ਆਹ ਪਾਉਣਾ ਹੁਣ। ਹਰੀ ਜਾਣਾ ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ, ਉਹਦੀ ਪੜਾਂ ਪੱਟਾਂਗੇ ਇਹਨੂੰ ਤਾਰ ਜੀ ਤਾਂ ਚੱਕ ਕੇ ਨਾ
ਹੂੰ।
ਫਿਰ ਆਪਾਂ ਉਹ ਕਰ ਦਿਆਂਗੇ।
ਇੱਥੇ ਨਾ।
ਇਹਦੇ ਵਿੱਚ ਬਸ ਨਾ ਆਹ ਜਿਹੜਾ ਪਿਨੀਅਨ ਆ, ਜੇ ਬਦਲਣਾ ਹੋਵੇ ਤਾਂ ਤੁਸੀਂ ਬਦਲ ਸਕਦੇ ਹੋ। ਇਹਦਾ ਇੱਕ ਦੰਦੇ ਦਾ ਫਰਕ ਹੁੰਦਾ। ਤੇ ਜਿਹੜੀ ਇੱਥੇ ਸ਼ਾਇਦ ਇੱਥੇ ਆਹ ਝਰੀ ਆ, ਕਈਆਂ ਦੇ ਨਹੀਂ ਹੁੰਦੀ। ਕੱਲ ਯਾਰ ਇਹੀ ਝਰੀ ਆ ਉੱਥੇ ਜੀ ਆ ਇਹ। ਆਪਾਂ ਸ਼ਾਫਟ ਤੇ ਗਰਾਰੀਆਂ ਚੜਾ ਲੈਂਦੇ ਆ। ਲਓ ਵੀ ਆਹ ਕੱਢ ਲਿਆ ਆਪਾਂ ਇਹਦਾ ਕਰਾਉਣ ਪਿਨੀਅਨ। ਇਹ ਇਹ ਬਾਰਾਂ ਦੰਦਾਂ ਵਾਲਾ ਹੁੰਦਾ ਤੇ ਇੱਕ ਇਹਦੇ ਵਿਚਾਲੇ ਗੈਲਰੀ ਨਹੀਂ ਹੁੰਦੀ, ਪਰ ਬੁਸ਼ ਦੇ ਉੱਤੇ ਹੁੰਦਾ ਉਹਨੂੰ ਤੇਲ ਮਿਲਣ ਲਈ, ਤੇ ਇੱਕ ਤੇਲ ਆਪਾਂ ਨੂੰ ਪੂਰਾ ਰੱਖਣਾ ਪੈਂਦਾ, ਹੋਰ ਕੋਈ ਚੱਕਰ ਨਹੀਂ। ਤੇ ਇਹਦੇ ਹੁਣ ਕਿਰਾਂ ਇੱਕ ਵਾਰੀ ਆਈਂ ਆਪਾਂ ਪਾ ਕੇ ਦੇਖਦੇ ਹਾਂ, ਤੇ ਜੇ ਇਹਦੇ ਝਿਰੀ ਮਰਾਉਣੀ ਪਈ ਲੌਕ ਵਾਲੀ ਇੱਥੇ ਕਿਤੇ ਤਾਂ ਫਿਰ ਆਪਾਂ ਮਰਾਵਾਂਗੇ, ਨਹੀਂ ਕੀ ਪਤਾ ਕੋਈ ਲੋੜ ਹੀ ਨਾ ਪਵੇ। ਲਓ ਵੀ ਹੁਣ ਤੁਹਾਨੂੰ ਸਾਰਾ ਕੁਛ ਸੈੱਟ ਕਰਕੇ ਫੇਰ ਦਿਖਾਵਾਂਗੇ, ਤਾਂ ਇੱਕ ਵਾਰੀ ਵੈਸੇ ਪਾ ਕੇ ਦੇਖਦੇ ਹਾਂ ਆਪਾਂ।
ਲਓ ਬਈ, ਹੁਣ ਆਪਾਂ ਫੇਰ ਪਹੁੰਚ ਗਏ ਆਪਣੇ ਟਰੈਕਟਰ ਕੋਲੇ ਤੇ ਤੁਹਾਨੂੰ ਦਿਖਾਉਣੇ ਆ ਅੱਜ ਵੀ ਆਪਾਂ ਹੁਣ ਕੀ ਕਰਵਾ ਕੇ ਲਿਆਂਦਾ। ਜਿਹੜਾ ਬਈ ਆਹ ਕਰਾਉਣ ਪਿਨੀਅਨ ਹੁੰਦਾ, ਇਹ ਆਪਾਂ ਚੇਂਜ ਨਹੀਂ ਕਰਿਆ, ਕਿਉਂ ਜੇ ਇਹ ਚੇਂਜ ਕਰਦੇ ਪਿੱਛੋਂ ਗ- ਉਹ ਗੋਲ ਜਾਂ ਵੀ ਗੋਲ ਗਰਾਰੀ ਹੁੰਦੀ ਜਿਹੜੀ ਨਾਲ, ਉਹ ਵੀ ਚੇਂਜ ਕਰਨੀ ਪੈਂਦੀ, ਫਿਰ ਉਹ ਪਿੱਚ ਹੱਲ ਜਾਂਦੀ। ਜੇ ਆਪਾਂ ਇਕੱਲਾ ਆਹ ਚੇਂਜ ਕਰਦੇ, ਫਿਰ ਉਹ ਦੋਨੇ ਚੀਜ਼ਾਂ ਕਰਨੀਆਂ ਪੈਂਦੀਆਂ, ਟਰੈਕਟਰ ਵੱਧ ਖੁੱਲ੍ਹਦਾ। ਅਤੇ ਹੁਣ ਫਰਕ ਇਹਦੇ ਬਸ ਇੰਨਾ ਹੁੰਦਾ ਵੀ ਇੱਥੇ ਜਿਹੜੀ ਆਪਾਂ ਹੁਣ ਨਵੀਂ ਮਰਾਈ ਆ ਆਹ ਜਗ੍ਹਾ 'ਤੇ, ਇੱਥੇ ਪਹਿਲਾਂ ਆਹ ਚੀਜ਼ ਇਹ ਤੋਂ ਅੱਗੇ ਸੀ, ਫਿਰ ਉੱਥੇ ਆਹ ਚੀਜ਼ ਪੈਂਦੀ ਨਹੀਂ ਸੀ, ਆਹ ਉੱਪਰ ਲੰਘ ਜਾਂਦੀ ਸੀ। ਫਿਰ ਹੁਣ ਇਹਦੇ ਮਿਣਤੀ ਸਹੀ ਜਮ੍ਹਾਂ ਕਰਾ ਕੇ ਫਿਰ ਆਪਾਂ ਇਹਦੇ ਝਿਰੀ ਪਾਈ, ਝਿਰੀ ਪਾ ਕੇ ਹੁਣ ਇਹ 'ਤੇ ਆਹ ਗੇਅਰ ਪ੍ਰੋ ਦੀਆਂ ਗਰਾਰੀਆਂ ਚੜ੍ਹਾ ਲਈਆਂ ਨੇ। ਅਤੇ ਦੂਜਾ ਕੰਮ ਆਪਣਾ ਇੱਧਰ ਹੋਈ ਜਾਂਦਾ। ਅਸੀਂ ਕੱਲ੍ਹ ਕਰ ਗਏ ਸੀ ਸਾਰਾ, ਉਹ ਪਾ ਗਏ ਸੀ। ਉਹ ਲੌਕ ਹੈਗਾ ਕਾਲੇ, ਉਹ ਪਿਆ ਆਹ ਸੀਗਾ, ਆਹ ਪਿਆ, ਆਹੀ ਚਾਹੀਦਾ ਨਾ।
ਹਾਂ, ਲਓ ਲਓ ਦਾ ਦੋ ਵੱਧ
ਲੋ ਲੌਕ ਹੋਰ ਹੈਗੇ ਆਪਣੇ ਕੋਲੇ।
ਤਿੰਨ ਲੋਕ ਪਏ ਆਪਣੇ ਕੋਲੇ।
ਅਤੇ ਇੱਕ ਬਈ ਅਸੀਂ ਐਂ ਕਰਿਆ, ਕੋਈ ਵੀ ਬੈਰਿੰਗ ਅਸੀਂ ਜਿਹੜਾ ਲਿਆਂਦਾ ਸੀ ਉਹ ਨਹੀਂ ਪਾਇਆ, ਜਿਹੜੇ 'ਚ ਪਹਿਲਾਂ ਸੀਗੇ ਆਪਣੇ ਨਾਲ ਆਪਦੇ ਟਰੈਕਟਰ ਦੇ ਬੈਰਿੰਗ ਸਾਰੇ ਉਹੀ ਪਾਏ ਆ ਅਸੀਂ, ਬੈਰਿੰਗ ਨਹੀਂ ਕੋਈ ਉਹ 'ਚੋਂ ਪਾਇਆ, ਕਿਉਂ ਇਹ ਇਹ ਜ਼ਿਆਦਾ ਸਾਨੂੰ ਵਧੀਆ ਲੱਗੇ। ਅਤੇ ਆਹ ਦੂਜਾ ਸਮਾਨ ਆ ਗਿਆ ਇੱਕ ਆਹ ਵੀ, ਇਹ ਤਾਂ ਚੱਲ ਥੱਲੇ ਲੱਗ ਜੂਗਾ, ਤੇਲ ਵਾਸਤੇ ਆ। ਉਹ ਫੋਰਕ ਜਿਹਾ ਵੀ ਚੇਂਜ ਕਰਨਾ ਪੈਂਦਾ ਹੁੰਦਾ ਗਾ, ਨਾਲ ਇਹਦੀ ਆਹ ਰਾਡ ਜਿਹੀ ਵੀ ਦਿੱਤੀ ਆ ਜਿਹੜੀ ਇਹਦੇ ਵਿੱਚ ਪਊਗੀ, ਕਿਉਂ ਇਹ।